ਹਾਂਜੀ ਦੋਸਤੋ, ਆਪਾਂ ਚੈਨਲ ਤੇ ਬਈ ਤੁਹਾਨੂੰ ਬੱਕਰੀ ਪਾਲਕਾਂ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ। ਪੰਜਾਬ ਦੇ ਵਿੱਚ ਜਿੰਨੇ ਵੀ ਬੱਕਰੀ ਪਾਲਕ, ਆਪਾਂ ਸਮੇਂ-ਸਮੇਂ ਤੇ ਸਭ ਦੀਆਂ ਵੀਡੀਓ ਬਣਾਈਆਂ ਨੇ।
ਫੜ ਜਾ ਲਾ ਲਓ।
ਤੇ ਅੱਜ ਸਰੌਦ ਪਿੰਡ ਆਏ ਆ ਬਾਈ ਕਾਲੇ ਕੋਲ। ਬਾਈ ਕਾਲੇ ਦੀਆਂ ਜਿਹੜੀਆਂ ਬੱਕਰੀਆਂ ਨੇ, ਦੁੱਧ ਚਵਾਈ ਦੇ ਵਿੱਚ ਬਾਈ ਨੇ ਕਈ ਮੇਲੇ ਜਿੱਤੇ ਆ ਤੇ ਬਹੁਤ ਹੀ ਚੰਗੀਆਂ ਪੁਰਾਣੀਆਂ ਜਾਤ ਵਾਲੀਆਂ ਬੱਕਰੀਆਂ ਨੇ ਬਈ, ਜਿਨ੍ਹਾਂ ਨੇ ਰਿਕਾਰਡ ਤੋੜਿਆ ਦੁੱਧ ਦੇ ਵਿੱਚ। ਤੇ ਅੱਜ ਬਾਈ ਦੀਆਂ ਬੱਕਰੀਆਂ ਦਿਖਾਵਾਂਗੇ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਆਜੋ ਵੀਡੀਓ ਸ਼ੁਰੂ ਕਰਦੇ ਆਂ। ਕਾਲੇ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਤੁਹਾਡੇ ਦੇਖਣਾ ਦਰਸ਼ਕਾਂ ਦਾ ਸਾਰਿਆਂ ਦਾ ਧੰਨਵਾਦ ਬਾਈ,
ਹੋਰ ਬਾਈ ਠੀਕ ਠਾਕ ਹੋ? ਧੰਨਵਾਦ ਬਾਈ ਬਹੁਤ ਬਹੁਤ। ਤੇ ਕਿਵੇਂ ਚੱਲ ਰਿਹਾ ਬਾਈ ਕੰਮ ਕਾਰ?
ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਦੀ।
ਪਹਿਲਾਂ ਤਾਂ ਬਾਈ ਆਪਣੇ ਬਾਰੇ ਦੱਸ ਦਿਓ, ਆਪਣਾ ਪਿੰਡ ਕਿੱਥੇ ਜੇ ਰਹਿ ਗਿਆ ਤੇ ਆਪਣਾ ਮੋਬਾਈਲ ਨੰਬਰ ਜੀ।
ਆਪਣਾ ਪਿੰਡ ਵੀਰੇ ਮਲੇਰਕੋਟਲੇ ਦੇ ਨਾਲ ਆ, ਜ਼ਿਲ੍ਹਾ ਵੀ ਮਲੇਰਕੋਟਲਾ, ਮਲੇਰਕੋਟਲੇ ਦਾ ਸਾਰਾ ਹੀ ਤਿੰਨ ਕਿਲੋਮੀਟਰ ਆ।
ਹਾਂਜੀ ਜੀ ਬਾਈ।
ਤੇ ਮੋਬਾਈਲ ਨੰਬਰ ਹੈਗਾ ਪਚਾਨਵੇਂ ਨੌ ਸਤਾਈ ਪੰਤਾਲੀ ਨੌ ਇਕਹੱਤਰ।
ਕਿੰਨੇ ਸਾਲਾਂ ਤੋਂ ਬੱਕਰੀਆਂ ਦਾ ਸ਼ੌਂਕ ਕਰ ਰਹੇ ਹੋ ਬਾਈ?
ਬਾਈ ਸਾਲਾਂ ਦਾ ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ।
ਅੱਛਾ, ਪਿਓ ਦਾਦੇ ਦਾ ਹੀ ਕੀਤਾ ਇਹ।
ਹਾਂ ਹਾਂ ਬਾਈ, ਪੰਜ ਕਲਾਸਾਂ ਪੜ੍ਹਿਆ ਬਸ, ਉਦੋਂ ਬਾਅਦ ਬੱਕਰੀਆਂ ਜੀਆਂ ਮੁੜ ਕੇ।
ਠੀਕ ਹੈ ਬਾਈ। ਤੇ ਹੁਣ ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲ ਟੋਟਲ?
ਹੁਣ ਬੱਕਰੀਆਂ ਬਾਈ ਹੈਗੀਆਂ ਸਾਡੇ ਤਿੰਨ ਜਾਣਿਆਂ ਦੀਆਂ ਹੈਗੀਆਂ ਨੇ ਅੱਡ ਅੱਡ।
ਹਾਂਜੀ, ਠੀਕ ਹੈ ਬਾਈ।
ਹਾਂ
ਤੇ ਬਾਈ ਜਿਹੜਾ ਦੁੱਧ ਚਵਾਈ ਦੇ ਮੁਕਾਬਲੇ ਤੁਸੀਂ ਲੜਿਆ ਹਨਾ, ਬੱਕਰੀਆਂ ਤੁਹਾਡੀਆਂ ਜਿੱਤੀਆਂ ਵੀ ਆ ਬਹੁਤ ਮੁਕਾਬਲੇ, ਤੇ ਇਹਦੇ ਬਾਰੇ ਦੱਸਿਓ, ਜਿਹੜੀਆਂ ਆਪਣੇ ਕੋਲੇ ਦੋ ਬੱਕਰੀਆਂ ਕਿਹੜੇ ਕਿਹੜੇ ਮੇਲੇ ਜਿੱਤੀਆਂ ਇਹ?
ਹਾਂ ਬਾਈ। ਬਾਈ ਆ ਬਣੀ ਆਪਣੀ ਚੌਵੀ ਦੇ ਵਿੱਚ ਪੌਣੇ ਅੱਠ ਕਿਲੋ ਦੇ ਕੇ ਚੈਂਪੀਅਨ।
ਦੋ ਹਜ਼ਾਰ ਚੌਵੀ ਦੇ ਵਿੱਚ ਪੌਣੇ ਅੱਠ ਕਿਲੋ ਨੇ ਦੋ ਡੰਗਾ ਦੁੱਧ ਕੱਢਿਆ ਸੀ, ਤਿੰਨ ਡੰਗਾਂ ਦਾ।
ਹਾਂ ਨਹੀਂ ਬਾਈ, ਤਿੰਨ ਡੰਗ ਦਾ। ਹਾਂ, ਤੇ ਇਹਨੇ ਇੱਕ ਹੀ ਪਹਿਲਣ ਪੱਠ ਨੇ ਕੱਢਿਆ ਛੇ ਕਿਲੋ ਦੋ ਹਜ਼ਾਰ ਪੱਚੀ ਦੇ ਵਿੱਚ।
ਠੀਕ ਹੈ ਬਾਈ। ਦੋ ਹਜ਼ਾਰ ਪੱਚੀ ਦੀ ਇਹ ਚੈਂਪੀਅਨ ਆ, ਪਹਿਲੇ ਨੰਬਰ ਤੇ ਆਈ ਸੀ ਇਹ?
ਹਾਂ ਨਹੀਂ ਨਹੀਂ ਬਾਈ, ਤੀਜੇ ਨੰਬਰ ਤੇ ਆਈ ਸੀ ਇਹ।
ਤੀਜੇ ਤੇ।
ਹਾਂ, ਪਲੂਣ ਪੱਠ ਦੀ ਪਹਿਲੇ ਸੂਏ।
ਠੀਕ ਹੈ ਬਾਈ। ਅੱਛਾ, ਪਹਿਲੇ ਸੂਏ ਤੀਜੇ ਨੰਬਰ ਤੇ ਆ ਗਈ।
ਹਾਂ, ਛੇ ਦੰਦ ਸੀਗੀ ਜਦ ਚੁਆਈ ਕਰਾਈ ਸੀ ਇਹਦੀ।
ਠੀਕ ਹੈ ਬਾਈ।
ਹੂੰ
ਲਓ ਬਾਈ ਦੇਖੋ ਹਨਾ। ਤੇ ਬਾਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਮੁਕਾਬਲਿਆਂ 'ਚ ਜਾਂਦਿਆਂ ਨੂੰ ਦੁੱਧ ਚੋਏ?
ਬਾਈ ਮੁਕਾਬਲੇ ਅਸੀਂ ਦੋ ਹਜ਼ਾਰ ਸਤਾਰਾਂ ਤੋਂ, ਜਿਵੇਂ ਮੰਨ ਕੇ ਮੁਕਤਸਰ ਨਮਾਇਸ਼ ਲੱਗਦੀ ਹੁੰਦੀ ਸੀ, ਉੱਥੇ ਤੱਕ ਵੀ ਗਿਆ।
ਹਾਂਜੀ ਹਾਂਜੀ।
ਉਦੋਂ ਸਾਡੀ ਬੱਕਰੀਆਂ ਸਾਢੇ ਸੱਤ ਕਿਲੋ ਦਾ ਰਿਕਾਰਡ ਬਣਾਇਆ ਸੀਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਅੱਛਾ ਬਾਈ, ਠੀਕ ਹੈ ਬਾਈ। ਨਸਲ ਫਿਰ ਪਹਿਲਾਂ ਤਾਂ ਤੁਹਾਡੇ ਕੋਲੇ ਦੁੱਧ ਵਾਲੀ ਉਵੇਂ ਤੁਰੀ ਆਉਂਦੀ ਆ,
ਹਾਂ ਬਾਈ, ਨਸਲ ਉਹੀ ਬਸ, ਅਸੀਂ ਵੇਚ ਜ਼ਰੂਰ ਦਿੰਦੇ ਹਾਂ, ਦੀ ਲਈ ਨਹੀਂ ਕਦੇ। ਜੇ ਕੋਈ ਲੈ ਲਈ ਤਾਂ ਨਾਲ ਦੀ ਨਾਲ ਵਿਕ ਬੁੱਕ ਜਾਂਦੀ ਆ ਬਸ।
ਲਈ ਨਹੀਂ ਬਾਹਰੋਂ? ਅੱਛਾ,
ਹਾਂ, ਵੈਸੇ ਅਸੀਂ ਘਰ ਦੀ ਬੱਕਰੀ ਹੀ ਦਿੰਨੇ ਆ, ਬਾਹਲਾ ਵਪਾਰ ਵਾਲਾ ਹੈ ਨਹੀਂ ਆਪਣਾ ਕੰਮ।
ਠੀਕ ਹੈ ਬਾਈ।
ਹੂੰ
ਤੇ ਬਾਈ ਕੰਮ ਕਿਵੇਂ ਆ, ਕਮਾਈ ਹੋ ਜਾਂਦੀ ਹੈ, ਚਾਰ ਪੈਸੇ ਬਣਦੇ ਆ ਕੰਮ ਚੋਂ?
ਕਮਾਈ ਬਾਈ ਕਿਰਪਾ ਮਾਲਕ ਦੀ, ਰੋਟੀ ਪਾਣੀ ਵਧੀਆ ਚੱਲੀ ਜਾਂਦਾ।
ਠੀਕ ਹੈ ਬਾਈ। ਇੱਕ ਤੁਹਾਡਾ ਬੱਕਰਾ ਵੀ ਬਾਈ ਫਸਟ ਆਇਆ ਸੀ, ਕਿਹੜੇ ਮੇਲੇ 'ਚ ਆਇਆ ਸੀ?
ਉਹ ਵੀ ਬਾਈ ਮੁੱਲਾਪੁਰੀ ਆਇਆ ਤੀ ਫਸਟ।
ਮੁੱਲਾਪੁਰ ਆ।
ਹਾਂ, ਤੇ ਇੱਕ ਮਾਣੂ ਕੇ ਸੰਧੂ ਆਏ ਸੀਗੇ, ਮੰਨ ਕੇ ਚੱਲ ਉੱਥੇ ਆਪਣੇ ਆਲ ਓਵਰ ਵਾਲਾ ਵੀ ਆਪਾਂ ਨੂੰ ਹੀ ਮਿਲਿਆ ਸੀਗਾ।
ਠੀਕ ਹੈ ਬਾਈ। ਹਾਂਜੀ,
ਸਾਰਿਆਂ ਨਾਲੋਂ ਵੱਧ ਪਸ਼ੂ ਆਪਣੇ ਜਿੱਤੇ ਸੀਗੇ।
ਠੀਕ ਹੈ ਬਾਈ। ਬੱਕਰੇ ਆਪਣੇ ਕੋਲੋਂ ਕਿੱਥੇ ਕਿੱਥੇ ਗਏ ਆ ਬਈ ਹੁਣ ਤੱਕ ਪੰਜਾਬ 'ਚ ਕਿੱਥੇ ਕਿੱਥੇ ਖੜੇ ਤੁਹਾਡੇ ਘਰ ਦੇ?
ਬੱਕਰੇ ਦਾ ਬਾਈ ਹੁਣ ਮੋਟੇ ਮੋਟੇ ਯਾਦ ਨੇ, ਬਾਕੀ ਗਏ ਤਾਂ ਸਾਰੇ ਇੰਡੀਆ 'ਚ ਹੀ ਆ, ਮੰਨ ਵੀ ਮਹਾਰਾਸ਼ਟਰ 'ਚ ਵੀ ਗਏ, ਰਾਜਸਥਾਨ 'ਚ ਵੀ ਗਏ, ਆਂਧਰਾ 'ਚ ਵੀ ਗਏ ਆ, ਸਾਰੇ ਕਿਤੇ ਹੀ ਗਏ ਆ ਬੱਕਰੇ।
ਹਾਂਜੀ, ਠੀਕ ਹੈ ਬਾਈ। ਪੰਜਾਬ 'ਚ ਹੁਣ ਕੋਈ ਹੈਗੇ ਯਾਦ ਕਿਹੜੇ ਕਿਹੜੇ ਬੱਕਰੇ ਖੜੇ ਆਪਣੇ?
ਹਾਂ ਹਾਂ ਬਾਈ, ਪੰਜਾਬ 'ਚ ਇੱਕ ਤਾਂ ਬਰਗਾੜੀ ਖੜਿਆ ਕਿੰਦੇ ਹੁਣਾਂ ਕੋਲੇ, ਬਾਈ ਹੁਣਾਂ ਕੋਲੇ।
ਹਾਂਜੀ ਹਾਂਜੀ।
ਇੱਕ ਆਪਣੇ ਮੋਗੇ ਜ਼ਿਲ੍ਹੇ 'ਚ ਬਰਾੜ ਆ ਵੱਡੇ ਭਾਈ,
ਹਾਂਜੀ।
ਉਹਨਾਂ ਕੋਲੇ ਖੜਾ।
ਠੀਕ ਹੈ ਬਾਈ।
ਤੇ ਇੱਕ ਆਪਣੇ ਮਾਣੂ ਕਾਲਿਆਂ ਕੋਲੇ ਦੇਖ ਲਓ ਸੁਲਤਾਨ ਬੱਕਰਾ ਜਿਹੜਾ ਆ, ਉਹਦੀ ਸਕੀ ਭੈਣ ਆ ਬਾਈ।
ਹਾਂਜੀ ਹਾਂਜੀ। ਠੀਕ ਹੈ, ਸੁਲਤਾਨ ਬੱਕਰੀ ਦੀ ਸਗੀ ਭੈਣ।
ਹਾਂ, ਛੇ ਦੰਦ ਹੋਈ ਆ ਹੁਣ, ਉਦੋਂ ਇੱਕ ਸਾਲ ਛੋਟੀ ਆ ਇਹ ਬੱਕਰੇ ਨਾਲ।
ਠੀਕ ਹੈ ਬਾਈ।
ਹਾਂ, ਇਹਨੇ ਵੀ ਪੱਠ ਨੇ ਦੋ ਵਾਰੀ ਮੰਨ ਕੇ ਚੱਲ ਚੈਂਪੀਅਨ ਹੀ ਰਹੀ ਆ।
ਹਾਂਜੀ।
ਦੋ ਹਜ਼ਾਰ ਤੇਈ ਦੇ ਵਿੱਚ ਫਰਿੱਜ ਜਿੱਤੀ ਸੀ ਇਹਨੇ, ਤੇ ਉਸ ਤੋਂ ਪਹਿਲਾਂ ਜਾਂਗਪੁਰ ਵੀ ਜਿੱਤੀ ਸੀਗੀ।
ਠੀਕ ਹੈ ਬਾਈ। ਅੱਛਾ ਜੀ।
ਜਾਂਗਪੁਰ ਜਿੱਤਿਆ ਨੇ ਪੱਚੀ ਲੀਟਰ ਸਰੋਂ ਦਾ ਤੇਲ, ਉੱਥੇ ਵੀ ਚੈਂਪੀਅਨ ਹੀ ਰਹੀ ਆ ਬਈ ਇਹ।
ਅੱਛਾ। ਠੀਕ ਹੈ ਬਾਈ। ਬਾਈ ਜਿਹੜੀਆਂ ਤੁਹਾਡੇ ਕੋਲ ਦੁੱਧ ਵਾਲੀਆਂ ਬੱਕਰੀਆਂ ਚੰਗੀਆਂ ਜਿਵੇਂ ਹਨਾ ਤਿਆਰ ਕਰਨੀਆਂ ਹੁੰਦੀਆਂ, ਉਹ ਬੱਕਰੀਆਂ ਨੂੰ ਆਮ ਚਰਾਈ ਤੇ ਰੱਖਦੇ ਹੋ ਕਿ ਅਲੱਗ ਤੋਂ ਵੀ ਖੁਰਾਕ ਦਿੰਦੇ ਹੋ ਕੋਈ?
ਹੂੰ ਬਾਈ ਲੱਗ ਤੋਂ ਮਾੜਾ ਮੋਟਾ ਪਾਈ ਜਾਂਦੇ ਆ, ਵੈਸੇ ਤਾਂ ਜਾਤ ਨਹੀਂ ਦੁੱਧ ਦੇਣਾ। ਜੇ ਹੁਣ ਆਪਾਂ ਕਹੀਏ ਸਾਰੀਆਂ ਨਹੀਂ, ਸਾਰੀਆਂ ਵੀ ਨਹੀਂ ਹੁੰਦੀਆਂ। ਅਸਲ ਦੇ ਵਿੱਚ ਜਿਹੜੀ ਜਾਤ ਆ ਦੁੱਧ ਦਾ ਜਾਤ ਨਹੀਂ ਦੇਣਾ ਬਈ।
ਹੂੰ। ਠੀਕ ਹੈ ਬਾਈ।
ਹਾਂ
ਅੱਜ ਕੱਲ੍ਹ ਜਿਵੇਂ ਕਈ ਬੰਦੇ ਹੁਣ ਦਵਾਈਆਂ ਦਵਾਈਆਂ ਦੇਈ ਜਾਂਦੇ, ਟੀਕੇ ਟਾਕੇ ਵੀ ਲਾਈ ਜਾਂਦੇ ਆ ਵੀ ਜਾਨਵਰਾਂ ਦਾ ਕੱਦ ਵਧਾ ਲਈਏ, ਦੁੱਧ ਵਧਾ ਲਈਏ। ਬਾਈ ਜਾਤ ਦਾ ਦੁੱਧ ਹੁੰਦਾ ਕਿ ਦਵਾਈਆਂ ਨਾਲ ਵੀ ਵੱਧ ਜਾ?
ਬਾਈ, ਅਸਲ ਦੇ ਵਿੱਚ ਜਿਵੇਂ ਹੁਣ ਮੰਨ ਕੇ ਚੱਲੋ ਜਿਹੜੀ ਬਰੀਡ ਆ, ਦੁੱਧ ਤਾਂ ਬਰੀਡ ਨਹੀਂ ਦੇਣਾ, ਜਿਹੜਾ ਵਧਣਾ ਉਹ ਵੀ ਬਰੀਡ ਨਹੀਂ ਵਧਣਾ।
ਹਾਂਜੀ। ਠੀਕ ਹੈ ਬਾਈ।
ਹਾਂ,
ਤੇ ਜਿਹੜੀਆਂ ਆਪਣੇ ਕੋਲੇ ਬੱਕਰੀਆਂ ਬਾਈ, ਜ਼ਿਆਦੇ ਰੰਗ ਕਿਹੜਾ ਆਪਣੇ ਕੋਲੇ?
ਆਪਣੇ ਕੋਲੇ ਕਾਲੀਆਂ ਤੇ ਲੋਹੀਆਂ ਹੀ ਬੱਕਰੀਆਂ ਜ਼ਿਆਦੇ ਆ ਬਾਈ।
ਕਾਲੀਆਂ ਤੇ ਲੋਹੀਆਂ ਨੇ।
ਹਾਂ
ਠੀਕ ਹੈ। ਤੁਹਾਡੇ ਕੋਲੇ ਲੋਕ ਜ਼ਿਆਦੇ ਕਿਹੜਾ ਰੰਗ ਮੰਗਦੇ ਜਿਵੇਂ ਬੱਚੇ ਬੁੱਚੇ ਵੇਚਦੇ ਹੋ?
ਬਾਈ, ਇਹੀ ਕਾਲਾ ਲੋਹਾ ਹੀ ਆ ਬਾਈ।
ਕਾਲਾ ਲੋਹਾ ਹੀ ਆ।
ਹਾਂ,
ਤੇ ਕਿੰਨੇ ਕੁ ਦਾ ਦੇ ਦਿੰਦੇ ਹੋ ਬੱਚਾ ਬਈ, ਦੋ ਮਹੀਨਿਆਂ ਦਾ ਮਹੀਨਾ?
ਬੱਚਾ ਬਾਈ ਕੋਈ ਗੱਲ ਨਹੀਂ, ਦੇਈ ਜਾਂਦੇ ਆ ਬਸ ਲੋਟ।
ਅੱਛਾ, ਮੌਕੇ ਦਾ ਹੁੰਦਾ।
ਹਾਂ, ਕੋਈ ਆਪਾਂ ਬਾਹਲਾ ਐ ਵੀ ਨਹੀਂ ਹੈਗਾ ਵੀ ਦੱਬ ਕੇ ਹੀ ਦੇਣਾ, ਬਸ ਜਿਵੇਂ ਲੋਟ ਲੱਗਦਾ, ਜਿਹੋ ਜਿਹਾ ਬੰਦਾ ਹੁੰਦਾ ਦੇ ਦਈਦਾ ਯਾਰ।
ਹਾਂਜੀ ਹਾਂਜੀ।
ਵਿੱਚ ਬੰਦੇ ਕਹਿੰਦੇ ਯਾਰ ਅਸੀਂ ਕੁਛ ਦੇਣਾ ਹੀ ਲੈ ਜਾ ਬਈ, ਐਂ ਵੀ ਦੇ ਦਿੰਦੇ ਅਸੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਅੱਛਾ, ਐਂ ਵੀ ਚੱਲਦਾ ਨਾ।
ਹਾਂ ਬਈ,
ਠੀਕ ਹੈ।
ਤੇ ਜਿਵੇਂ ਹੁਣ ਆਪਣਾ ਬੱਕਰਾ ਹੈ ਚੈਂਪੀਅਨ, ਹੁਣ ਮੰਨ ਕੇ ਕੋਈ ਵੀ ਬੰਦਾ ਬੱਕਰੀ ਕਰਾ ਕੇ ਪਤਾ ਹੀ ਨਹੀਂ ਕਿੰਨੇ ਕੁ ਲੈ ਗਿਆ, ਆਪਾਂ ਕਦੇ ਪੰਜ ਰੁਪਈਏ ਫੀਸ ਦੇ ਵੀ ਨਹੀਂ ਲਏ।
ਹਾਂਜੀ। ਅੱਛਾ, ਪੈਸੇ ਨਹੀਂ ਲਏ ਕਦੇ।
ਨਹੀਂ ਬਈ, ਜਮਾ ਨਹੀਂ ਲਏ।
ਠੀਕ ਹੈ ਬਾਈ। ਜਿਵੇਂ ਬਾਈ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੋ ਗਿਆ ਹਨਾ, ਹਰੇਕ ਬੰਦਾ ਆਪਦੇ ਆਪਦੇ ਜਾਨਵਰਾਂ ਤੇ ਜ਼ੋਰ ਲਾਈ ਜਾਂਦਾ ਹਨਾ।
ਹੂੰ ਹਾਂ ਬਈ,
ਅੱਗੇ ਆਪਣੀ ਕੀ ਪਲੈਨਿੰਗ ਹੈਗੀ ਵੀ ਕਿਹੋ ਜਿਹੇ ਜਾਨਵਰ ਤਿਆਰ ਕਰਨੇ ਆ?
ਜਾਨਵਰ ਬਾਈ ਪਿਆਰ ਤਾਂ ਆਪਾਂ ਨੇ ਕੀ ਕਰਨੇ ਵਾਲੇ ਦੇ ਵਿੱਚੋਂ ਆਪਦੇ ਆਪ ਹੀ ਪਿਆਰ ਹੋਈ ਜਾਂਦੇ ਆ।
ਆਪ ਹੀ ਹੋਈ ਜਾਂਦੇ ਆ।
ਹਾਂ ਬਈ।
ਠੀਕ ਹੈ। ਦੁੱਧ ਵੀ ਪਾਉਣੇ ਹੋ ਬਈ ਬੱਕਰੀਆਂ ਦਾ ਡੇਅਰੀ ਡੂਰੀ ਤੇ?
ਹਾਂ ਬਾਈ, ਦੁੱਧ ਆਪਣਾ ਬਾਰਾਂ ਮਹੀਨੇ ਤੀਹ ਦਿਨ ਪਈ ਜਾਂਦਾ ਹੈ
ਠੀਕ ਹੈ ਜੀ। ਪੁਰਾਣੇ ਪਾਲੀ ਸੀ ਜਿਵੇਂ ਉਹ ਦੁੱਧ ਦੀ ਕਮਾਈ ਨੂੰ ਮੇਨ ਮੰਨਦੇ ਹੁੰਦੇ ਸੀ ਵੀ ਬੱਚੇ ਵੇਚ ਦਿੰਦੇ ਛੋਟੇ, ਦੁੱਧ ਪਾਉਂਦੇ ਸੀ ਹਨਾ। ਅੱਜ ਕੱਲ੍ਹ ਜਿਵੇਂ ਬੱਚਿਆਂ ਦੀ ਕਮਾਈ ਜ਼ਿਆਦਾ ਹੋ ਗਈ ਹਨਾ।
ਬਾਈ। ਬੱਚੇ ਦੇਖੋ ਹੁਣ ਜੰਮਦੇ ਹੀ ਵਿਕ ਜਾਂਦੇ ਆ ਸਾਡੇ, ਕਈ ਵਾਰੀ ਤਾਂ ਪੂਰੇ ਨਹੀਂ ਹੁੰਦੇ।
ਅੱਛਾ।
ਹੁਣ ਆਹ ਮੰਨ ਕੇ ਚੱਲ ਕੱਤੇ ਦਾ ਮਹੀਨਾ ਚੱਲਦਾ, ਹੁਣ ਆਪਣੀਆਂ ਦਸ ਪੰਦਰਾਂ ਬੱਕਰੀਆਂ ਸੂਣ ਵਾਲੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਕੁੱਲ ਚਾਰ ਕੁ ਬੱਕਰੀਆਂ ਸੂਈਆਂ, ਬਾਕੀ ਬੱਚੇ ਬੱਚੇ ਛੱਟ ਗਈਆਂ।
ਹਾਂਜੀ। ਠੀਕ ਹੈ।
ਹੁਣ ਬੱਚੇ ਦੇਣੇ ਦਸ ਪੰਦਰਾਂ ਬੰਦਾ ਨੇ ਵਾ, ਬੱਚਾ ਇੱਕ ਆ ਘਰੇ, ਹੁਣ ਉਹ ਸੋਚੀ ਜਾਂਦਾ ਵੀ ਕਿਹਨੂੰ ਦਈਏ।
ਅੱਛਾ। ਠੀਕ ਹੈ। ਬੱਚਾ ਦਿੰਦੇ ਹੋ ਆਪਦੇ ਘਰ ਦੇ ਹੀ ਆ ਜਿਹੜਾ ਵੀ ਬੰਦੇ ਨੂੰ ਦਿਓਗੇ।
ਹਾਂ ਹਾਂ ਬਾਈ, ਨਹੀਂ ਬਾਹਰੋਂ ਲਿਆ ਕੇ ਕਦੇ ਵੇਚਿਆ ਨਹੀਂ ਬੱਚਾ।
ਠੀਕ ਹੈ ਬਾਈ। ਤੇ ਆਹ ਬਾਈ ਦੀਆਂ ਬੱਕਰੀਆਂ ਬਾਈ, ਆਪਾਂ ਬਾਈ ਘਰੇ ਬਣਾਵਾਂਗੇ ਵੀਡੀਓ ਹਨਾ ਬੱਕਰੀਆਂ ਦੀ ਡਿਟੇਲ ਨਾਲ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਤੇ ਨੰਬਰ ਬਾਈ ਦੁਬਾਰਾ ਦੱਸ ਦਿਓ ਆਪਣਾ ਕਿੰਨਾ ਜੀ।
ਨੰਬਰ ਹੈਗਾ ਵੀਰੇ ਪਚਾਨਵੇਂ ਨੌ ਸਤਾਈ ਪੰਤਾਲੀ ਨੌ ਇਕਹੱਤਰ।
ਹਾਂਜੀ। ਜਿਵੇਂ ਕੋਈ ਜਿਵੇਂ ਬਾਹਰਲੀਆਂ ਸਟੇਟਾਂ ਤੁਸੀਂ ਨਾਂ ਲਿਆ, ਤੁਹਾਡੇ ਕੋਲੇ ਵਪਾਰੀ ਆਉਂਦੇ ਹੁੰਦੇ, ਹੁਣ ਵੀ ਆਉਂਦੇ?
ਹਾਂ ਬਾਈ, ਅੱਜ ਵੀ ਆਏ ਹੋਏ ਆ ਵਪਾਰੀ ਆਪਣੇ ਉਰੇ ਮੇਰੇ ਕੋਲੇ, ਅੱਜ ਸਵੇਰੇ ਆਏ ਵੀ ਸੀ, ਮਿਲਣ ਵਾਸਤੇ ਹੀ ਆਏ ਸੀਗੇ।
ਅੱਛਾ। ਠੀਕ ਹੈ।
ਭੇਜ ਵੀ ਦਿੰਦੇ ਹੋ ਬਾਹਰਲੀਆਂ ਸਟੇਟਾਂ 'ਚ ਬੱਚੇ ਕਿ ਇੱਥੋਂ ਹੀ ਲੈ ਕੇ ਆਉਂਦੇ?
ਵੈਸੇ ਚੱਲ ਨਹੀਂ ਬਈ, ਆਪਾਂ ਇੱਥੋਂ ਹੀ ਆ ਕੇ ਲੈ ਆ, ਭੇਜਣ ਦੀ ਕਦੇ ਲੋੜ ਹੀ ਨਹੀਂ ਪਈ।
ਠੀਕ ਹੈ ਬਾਈ। ਜਿਹੜੇ ਭਰਾ ਬਾਈ ਹੁਣ ਨਵੇਂ ਇਸ ਕਿੱਤੇ 'ਚ ਆਏ ਆ, ਵੀਡੀਓ ਦੇਖਦੇ ਰਹਿੰਦੇ ਵੀ ਕੁਝ ਨਾ ਕੁਝ ਵੀਡੀਓ ਤੋਂ ਸਿੱਖ ਗਏ, ਪੁਰਾਣੇ ਬੰਦੇ ਗੱਲਾਂ ਕਰਦੇ ਆ, ਆਪਦੇ ਤਜਰਬੇ 'ਚੋਂ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਬੰਦੇ ਨੇ ਕਾਮਯਾਬ ਹੋਣਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਹੂੰ ਬਾਈ ਖਿਆਲ ਤਾਂ ਮੇਨ ਤਾਂ ਇਹੀ ਆ, ਸਭ ਤੋਂ ਪਹਿਲਾਂ ਜਿਹਨੇ ਬੱਕਰੀਆਂ ਵੀਹ ਰੱਖਣੀਆਂ ਨੇ ਉਹ ਦਸ ਤੋਂ ਕੰਮ ਸ਼ੁਰੂ ਕਰੇ, ਲੇਕਿਨ ਕਰੇ ਚੰਗੀ ਤੋਂ।
ਹੂੰ ਹੂੰ ਅੱਛਾ।
ਇਹ ਨਹੀਂ ਹੈਗਾ ਵੀ ਹਾਂ ਬੱਕਰੀ ਦੇਖ ਕੇ ਮੰਡੀ ਤੇ ਗਏ ਆਪਾਂ ਦਸ ਬਾਰਾਂ ਹਜ਼ਾਰ ਦੀ ਬੱਕਰੀ ਮਿਲੀ ਲਿਆ ਕੇ ਬੰਨ ਲਈ ਆਪਾਂ ਘਰੇ, ਉਹ ਦਸ ਬਾਰਾਂ ਹਜ਼ਾਰ ਵਾਲੀ ਦਾ ਬੱਚਾ ਵੀ ਉਹੀ ਦੋ ਹਜ਼ਾਰ ਪੰਦਰਾਂ ਸੌ ਦਾ ਹੀ ਵਿਕਣਾ ਏ।
ਹਾਂਜੀ ਹਾਂਜੀ।
ਜਿਹੜੀ ਚੀਜ਼ ਆ ਬਾਈ ਉਹ ਹੁਣ ਤੁਹਾਨੂੰ ਵੀ ਪਤਾ, ਤੁਸੀਂ ਰੋਜ਼ ਫਿਰਦੇ ਤੁਰਦੇ ਰਹਿੰਦੇ ਹੋ, ਅਸਲੀ ਮੁੱਲ ਤਾਂ ਬਰੀਡ ਦਾ ਹੀ ਲੱਗਣਾ ਏ।
ਜੀ ਬਾਈ। ਹੂੰ
ਤੇ ਬਾਕੀ ਹੋਰ ਜਿਹੜੇ ਮੰਨ ਕੇ ਚੱਲ ਵੀ ਬਾਹਲੇ ਆਹ ਆਪਣੇ ਆ ਜਾਂਦੇ ਨੇ ਬਿਮਾਰੀ ਠਮਾਰੀ 'ਚ, ਇਹ ਚੀਜ਼ਾਂ ਉਹ ਪਹਿਲਾਂ ਪੁੱਛਣ।
ਹਾਂਜੀ।
ਜਿਵੇਂ ਹੁਣ ਮੰਨ ਕੇ ਚੱਲ ਅਸੀਂ ਬੱਕਰੀਆਂ ਵਾਲੇ ਪਾਲੀਆਂ, ਇਹੋ ਜਿਹੇ ਬੰਦਿਆਂ ਕੋਲੇ ਪਹਿਲਾਂ ਮਹੀਨਾ ਦੋ ਮਹੀਨਾ ਫਿਰ ਤੁਰ ਕੇ ਬਾਅਦ ਦੇ ਵਿੱਚ ਕੰਮ ਸ਼ੁਰੂ ਕਰਨ ਕੀਤਾ।
ਹੂੰ ਠੀਕ ਹੈ ਬਾਈ।
ਹਾਂ
ਜਿਵੇਂ ਬੱਕਰੀਆਂ ਦੀਆਂ ਬਾਈ ਵੈਕਸੀਨਾਂ ਆਉਂਦੀਆਂ ਬਿਮਾਰੀਆਂ ਬੂਰੀਆਂ ਤੋਂ, ਉਹ ਲਵਾਉਣੇ ਹੋ ਕਿ ਉਵੇਂ ਪੁਰਾਣੇ?
ਵੈਕਸੀਨ ਬਾਈ ਆਪਾਂ ਕੇਰਾਂ ਇੱਕ ਪੀ ਪੀ ਆਰ ਦੀ ਕਰਾਉਣੇ ਆ, ਇੱਕ ਮੂੰਹ ਖੁਰ ਦੀ ਬਸ।
ਅੱਛਾ, ਲਵਾਉਣੇ ਹੋ ਤਾਂ ਉਹਦਾ ਫਾਇਦਾ ਹੀ ਆ ਹਨਾ।
ਹਾਂ ਬਾਈ ਲਾਉਣੇ ਆਪ ਲਾਉਣੇ ਆ ਬਾਈ। ਤੇ ਹਾਂ ਸਾਡੇ ਸਰਕਾਰੀ ਹਸਪਤਾਲ ਹੈਗਾ ਪਿੰਡ, ਉਹ ਆਪ ਦੇ ਜਾਂਦੇ ਨੇ ਘਰੇ ਆ ਕੇ, ਆਪਾਂ ਲਾ ਲਈ।
ਹਾਂਜੀ। ਤੇ ਜੇ ਮਤਲਬ ਪੰਮ ਲੁੱਪਾਂ ਤੋਂ ਦਵਾਈ ਉਹ ਵੀ ਦਿੰਦੇ ਰਹਿੰਦੇ ਹੋ ਬੱਚਿਆਂ ਨੂੰ?
ਹਾਂ ਬਾਈ ਉਹ ਹਰ ਤਿੰਨ ਮਹੀਨਿਆਂ ਮਗਰੋਂ ਦੇ ਦਿੰਦੇ ਆ।
ਠੀਕ ਆ ਬਾਈ। ਤੇ ਜਿਹੜੀਆਂ ਬੱਕਰੀਆਂ ਚਰਾਈ ਤੇ ਆ, ਇਹਨਾਂ ਨੂੰ ਇੱਥੇ ਰੱਜ ਜਾਂਦੀ ਕਿ ਘਰੇ ਫੀਡ ਕੋਈ ਪਾਉਣੇ ਹੋ ਬਾਈ?
ਹਾਂ ਬਾਈ ਘਰੇ ਬਸ ਆਹ ਕਣਕ ਮੱਕੀ ਮੁੱਕੀ ਪਾ ਦਈਦੀ ਆ ਬਸ, ਇਹ ਬਾਹਰੇ ਹੁਣ ਤਾਂ ਹੈਗਾ ਡੇਕ ਡੂਕ, ਬਾਕੀ ਸਿਆਲ ਦੇ ਵਿੱਚ ਗੁਆਰੀ ਦਾ ਨੀਰਾ ਨੂਰਾ ਲੈ ਆਉਂਦੇ ਹੁੰਦੇ ਆ, ਉਹ ਪਾਈ ਜਾਂਦੇ ਹੁੰਦੇ ਆ।
ਹਾਂਜੀ। ਠੀਕ ਹੈ ਬਾਈ, ਤੇ ਧੰਨਵਾਦ ਬਾਈ ਕਾਲੇ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ। ਦੋਸਤੋ ਬਾਈ ਦੀ ਵੀਡੀਓ ਆਪਾਂ ਘਰੇ ਬਣਾਵਾਂਗੇ ਦੁਬਾਰਾ ਜਦੋਂ ਮਲੇਰਕੋਟਲੇ ਆਏ ਹਨਾ। ਬਹੁਤ ਸੋਹਣੀਆਂ ਬੱਕਰੀਆਂ, ਬੱਕਰੇ ਵੀ ਬਾਈ ਦੇ ਦਿਖਾਵਾਂਗੇ। ਹੁਣ ਬੱਕਰੀਆਂ ਥੋੜੀਆਂ ਖਿੰਡੀਆਂ ਫਿਰਦੀਆਂ ਨੇ, ਇੱਕ ਟਾਈਮ ਵੀ ਜ਼ਿਆਦਾ ਹੋ ਗਿਆ, ਤੇ ਘਰੇ ਆਵਾਂਗੇ ਬਾਈ।
ਹਾਂ ਦਿਨ ਸੇ ਪਿਆ ਪਿਆ ਬਾਈ।
ਠੀਕ ਆ ਬਾਈ, ਧੰਨਵਾਦ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।